ਜੀ ਆਪਾਂ ਚੌਪਈ ਸਾਹਿਬ ਦੀ ਸੰਥਿਆ ਕਰ ਰਹੇ ਹਾਂ ਤੇ ਇਸ ਦੇ ਵਿਸਰਾਮ ਵੀ ਆਪਾਂ ਉਚਾਰਨ ਕਰਦੇ ਪਏ ਹਾਂ। ਪੰਕਤੀ ਸ਼ੁਰੂ ਹੁੰਦੀ ਹੈ ਪੌੜੀ ਚੌਪਈ ਸਾਹਿਬ ਦੀ ਚੌਦ੍ਹਵੀਂ ਪੌੜੀ ਹੈ। ਜੇਤੇ ਬਦਨ ਸ੍ਰਿਸ਼ਟ ਸਭ ਧਾਰੈ, ਬਦਨ ਤੇ ਵਿਸਰਾਮ ਹੈ, ਨੰਨੇ ਦੀ ਆਵਾਜ਼ ਉਚਾਰਨ ਕਰਨੀ ਹੈ, ਨਾਲ ਇੱਥੇ ਵਿਸਰਾਮ ਲਾਉਣਾ ਹੈ। ਜੇਤੇ ਬਦਨ ਸ੍ਰਿਸ਼ਟ ਸਭ ਧਾਰੈ, ਸ੍ਰਿਸ਼ਟ ਸੱਸੇ ਦੀ ਆਵਾਜ਼ ਉਚਾਰਨ ਕਰਨੀ ਹੈ। ਤੇ ਕਈ ਸੰਗਤਾਂ ਨੂੰ ਨਾ ਛੱਛੇ ਦੀ ਆਵਾਜ਼ ਬਿੰਦੀ ਲਾ ਕੇ ਉਚਾਰਨ ਕਰਨੀ ਹੈ। ਸ੍ਰਿਸ਼ਟ, ਸ੍ਰਿਸ਼ਟ ਨਹੀਂ ਪੜ੍ਹਨਾ, ਸ੍ਰਿਸ਼ਟ ਸੱਸੇ ਦੀ ਆਵਾਜ਼ ਉਚਾਰਨ ਹੋਵੇ।
ਸ੍ਰਿਸ਼ਟ।
ਹਾਂ, ਸ੍ਰਿਸ਼ਟ ਸਭ ਧਾਰੈ, ਦਲਾਵਾਂ ਲੱਗੀਆਂ, ਧਾਰੈ ਦੀ ਆਵਾਜ਼, ਧਾਰੇ ਨਹੀਂ ਪੜ੍ਹਨਾ, ਧਾਰੈ ਪੜ੍ਹਨਾ। ਆਪ ਆਪਣੀ ਬੂਝ ਉਚਾਰੈ, ਬੂਝ ਤੇ ਵਿਸਰਾਮ ਹੈ। ਸਮਝ ਲੱਗੀ?
ਹਾਂਜੀ।
ਹਾਂ, ਆਪ ਆਪੋ ਨਹੀਂ ਪੜ੍ਹਨਾ, ਠੀਕ ਆ, ਆਪ ਪੜ੍ਹਨਾ, ਆਪ। ਆਪ ਆਪਣੀ ਬੂਝ ਉਚਾਰੈ, ਉਚਾਰੈ ਪੜ੍ਹਨਾ, ਇੱਥੇ ਲੱਗੀਆਂ ਦਲਾਵਾਂ ਰਾਰੇ ਨੂੰ, ਉਚਾਰੈ। ਤੁਮ ਸਭ ਹੀ ਤੇ, ਤੇ ਤੇ ਵਿਸਰਾਮ ਹੈ। ਇਹ ਵੱਖ ਵੱਖ ਕਰਨੇ, ਹਿੱਤੇ ਨਹੀਂ ਪੜ੍ਹਨਾ, ਇਕੱਠਾ ਉਚਾਰਨ ਨਹੀਂ ਕਰਨਾ, ਵੱਖ ਵੱਖ ਕਰਨਾ। ਤੁਮ ਸਭ ਹੀ ਤੇ, ਇੱਥੇ ਵਿਸਰਾਮ ਲਾਉਣਾ ਹੈ। ਰਹਿਤ ਨਿਰਾਲਮ, ਰਹਿਤ ਨਿਰਾਲਮ, ਨਿਰਾਲਮ ਪੜ੍ਹਨਾ ਹੈ। ਸਮਝ ਲੱਗ ਗਈ?
ਹਾਂਜੀ।
ਜਾਣਤ ਵੇਦ ਭੇਦ, ਭੇਦ ਤੇ ਵਿਸਰਾਮ ਹੈ। ਜਾਣਤ ਵੇਦ ਭੇਦ ਅਰ ਆਲਮ, ਅਰ ਆਲਮ ਪੜ੍ਹਨਾ ਹੈ। ਸਮਝ ਲੱਗ ਗਈ ਸਾਰੀ ਪੰਕਤੀਆਂ ਦੀ?
ਬਾਬੇ ਆਪ ਆਪਣੀ ਬੂਝ ਉਸ ਨੂੰ ਉਚਾਰਾ ਕਰਨਾ ਉਚਾਰਨ ਜੀ ਹਾਂਜੀ।
ਇਹਨੂੰ? ਹਾਂ, ਇਹ ਉਚਾਰ ਹੈ, ਇੱਥੇ ਲੱਗੀਆਂ ਦਲਾਵਾਂ।
ਠੀਕ।
ਜੇ ਇੱਥੇ ਲਾਂ ਲੱਗੀ ਹੁੰਦੀ ਫਿਰ ਬਣਨਾ ਹੀ ਉਚਾਰੇ, ਰੇ ਰਾਰੇ ਲਾ ਰੇ, ਇੱਥੇ ਬਣ ਗਿਆ ਰੈ।
ਠੀਕ ਹੈ।
ਰਾਰੇ ਦਲਾਵਾਂ ਤੇ ਰਾਰੇ ਲਾਂ ਹਾਂ, ਫਰਕ ਪੈਂਦਾ ਨਾ?
ਰੈ ਰੇ। ਹਾਂਜੀ।
ਇੱਥੇ ਤੇ ਲੱਗੀਆਂ ਦੋ ਦਲਾਵਾਂ, ਰਾਰੇ ਦਲਾਵਾਂ ਰੈ, ਠੀਕ ਆ। ਜੇ ਇੱਥੇ ਲਾਂ ਲੱਗਦੀ ਫਿਰ ਰੇ ਬਣਦਾ ਸੀ, ਉਚਾਰੇ। ਇੱਥੇ ਲੱਗੀਆਂ ਦੋ ਦਲਾਵਾਂ, ਦੋ ਦਲਾਵਾਂ ਹੀ ਉਚਾਰਨ ਕਰਨੀ ਹੈ, ਕਿਉਂਕਿ ਆਮ ਘਰਾਂ ਸੰਗਤਾਂ ਜਿਹੜੀਆਂ ਘਰਾਂ 'ਚ ਪੜ੍ਹਦੀਆਂ ਨਾ ਚੌਵੀ ਦਾ ਪਾਠ, ਉਹ ਇੱਕ ਲਾਂ ਲਾ ਕੇ ਉਚਾਰਨ ਕਰਦੀਆਂ, ਉਚਾਰੇ ਪੜ੍ਹਦੀਆਂ, ਉਚਾਰੇ ਧਾਰੇ ਉਚਾਰੇ, ਪਰ ਇੱਥੇ ਦੋ ਦਲਾਵਾਂ ਲੱਗੀਆਂ, ਠੀਕ ਆ। ਦੋ ਦਲਾਵਾਂ ਦੀ ਆਵਾਜ਼ ਕੱਢਣੀ, ਉਚਾਰੈ।
ਰੈ ਰੈ ਦਲਾਵਾਂ, ਰਾਰੇ ਦਲਾਵਾਂ ਰੈ, ਤੇ ਰਾਰੇ ਲਾ ਹੁੰਦਾ ਰੇ। ਜੇ ਇੱਕ ਆ ਫਿਰ ਰੇ ਆ, ਜੇ ਦੋ ਆ ਫਿਰ ਰੈ ਆ। ਸਮਝ ਲੱਗ ਗਈ ਨਾ?
ਹਾਂਜੀ।
ਜੇਤੇ ਬਦਨ ਸ੍ਰਿਸ਼ਟ ਸਭ ਧਾਰੈ, ਆਪ ਆਪਣੀ ਬੂਝ ਉਚਾਰੈ। ਤੁਮ ਸਭ ਹੀ ਤੇ ਰਹਿਤ ਨਿਰਾਲਮ, ਜਾਣਤ ਵੇਦ ਭੇਦ ਅਰ ਆਲਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।